ਹਰ ਰੋਜ਼ ਦੀ ਤਰ੍ਹਾਂ ਇੱਕ ਵਾਰ ਫਿਰ ਅੱਜ ਵੱਖ-ਵੱਖ ਦੇਸ਼ ਦੀਆਂ ਮੰਡੀਆਂ ਦੇ ਵਿੱਚ ਬਾਸਮਤੀ ਦੇ ਕੀ ਭਾਅ ਰਹੇ ਨੇ, ਇਹਦੇ ਬਾਰੇ ਵਿੱਚ ਜਾਣਕਾਰੀ ਦੇਵਾਂਗੇ। ਸੋ ਸਭ ਤੋਂ ਪਹਿਲਾਂ ਆਪਾਂ ਮੁਕਤਸਰ ਦੀ ਮਲੋਟ ਮੰਡੀ ਦੀ ਗੱਲ ਕਰ ਲੈਂਦੇ ਹਾਂ, ਜਿੱਥੇ ਅੱਜ ਗਿਆਰਾਂ ਇੱਕੀ ਦਾ ਭਾਅ ਇਕਤਾਲੀ ਸੌ ਪੱਚੀ ਰੁਪਏ ਪ੍ਰਤੀ ਕੁਆਂਟਲ ਰਿਹਾ। ਤਰਨਤਾਰਨ ਦੇ ਵਿੱਚ ਗਿਆਰਾਂ ਇੱਕੀ ਦਾ ਭਾਅ ਪੰਤਾਲੀ ਸੌ ਰੁਪਏ ਤੇ ਖੰਨਾ ਦੇ ਵਿੱਚ ਗਿਆਰਾਂ ਇੱਕੀ ਦਾ ਭਾਅ ਉਣੰਜਾ ਸੌ ਪਚਾਨਵੇਂ ਰੁਪਏ ਪ੍ਰਤੀ ਕੁਆਂਟਲ ਰਿਹਾ। ਮੁਕਤਸਰ ਦੇ ਗਿੱਦੜਬਾਹਾ ਵਿੱਚ ਗਿਆਰਾਂ ਇੱਕੀ ਵਿਕਿਆ ਸੰਤਾਲੀ ਸੌ ਪੰਜਾਹ ਰੁਪਏ ਤੇ ਫਾਜ਼ਿਲਕਾ ਦੇ ਵਿੱਚ ਗਿਆਰਾਂ ਇੱਕੀ ਦਾ ਭਾਅ ਪੰਤਾਲੀ ਸੌ ਅਠਵੰਜਾ ਤੇ ਬਰੇਟਾ ਦੇ ਵਿੱਚ ਜਿਹੜਾ ਛਿਆਲੀ ਸੌ ਸੱਠ ਰੁਪਏ ਪ੍ਰਤੀ ਕੁਆਂਟਲ ਰਿਹਾ ਜਿਹੜਾ ਭਾਅ ਗਿਆਰਾਂ ਇੱਕੀ ਦਾ। ਤੇ ਹੋਰਨਾਂ ਮੰਡੀਆਂ ਦੀ ਜੇਕਰ ਗੱਲ ਕਰੀਏ ਤਾਂ ਉਹਨਾਂ ਵਿੱਚ ਮੁਕਤਸਰ ਦੀ ਮੰਡੀ ਦੀ ਗੱਲ ਕਰੀਏ ਤਾਂ ਇੱਥੇ ਜਿਹੜਾ ਅਠਾਰਾਂ ਸੰਤਾਲੀ ਦਾ ਭਾਅ ਰਿਹਾ ਚਾਰ ਹਜ਼ਾਰ ਰੁਪਏ ਪ੍ਰਤੀ ਕੁਆਂਟਲ, ਸਤਾਰਾਂ ਅਠਾਰਾਂ ਦਾ ਭਾਅ ਕੰਬਾਈਨ ਨਾਲ ਕੱਟੀ ਹੋਈ ਦਾ ਸੰਤਾਲੀ ਸੌ ਅੱਸੀ ਰੁਪਏ ਪ੍ਰਤੀ ਕੁਆਂਟਲ ਰਿਹਾ ਤੇ ਸੋਲਾਂ ਸੌ ਬਾਨਵੇਂ ਦਾ ਭਾਅ ਜਿਹੜਾ ਰਿਹਾ ਇੱਥੇ ਉਹ ਚਾਰ ਹਜ਼ਾਰ ਰੁਪਏ ਪ੍ਰਤੀ ਕੁਆਂਟਲ ਰਿਹਾ। ਚੌਦਾਂ ਸੌ ਇੱਕ ਦੇ ਭਾਅ ਦੀ ਗੱਲ ਕਰੀਏ ਤਾਂ ਇੱਥੇ ਪੰਤਾਲੀ ਸੌ ਨੱਬੇ ਰੁਪਏ ਪ੍ਰਤੀ ਕੁਆਂਟਲ ਜਿਹੜਾ ਅੱਜ ਭਾਅ ਰਿਹਾ। ਤੇ ਹੋਰਨਾਂ ਮੰਡੀਆਂ ਦੇ ਵਿੱਚ ਜੇਕਰ ਗੱਲ ਕਰੀਏ ਆਪਾਂ ਮੰਡੀਆਂ ਦੀ ਤਾਂ ਜਿਹੜੀਆਂ ਵੱਖ-ਵੱਖ ਮੰਡੀਆਂ ਦੇ ਭਾਅ ਨੇ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਸੋ ਹੋਰਨਾਂ ਮੰਡੀਆਂ ਦੇ ਵਿੱਚ ਜਿਹੜੇ ਭਾਅ ਰਹੇ ਨੇ ਅੱਜ, ਉਹਨਾਂ ਦੇ ਵਿੱਚ ਜਿਹੜੀ ਮੰਡੀ ਆ ਕੋਟਕਪੂਰਾ ਮੰਡੀ ਦੀ ਗੱਲ ਕਰ ਲੈਂਦੇ ਹਾਂ ਇੱਕ ਵਾਰ, ਤਾਂ ਇੱਥੇ ਜਿਹੜੀ ਅਠਾਰਾਂ ਸੰਤਾਲੀ ਦਾ ਭਾਅ ਰਿਹਾ ਅਠੱਤੀ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਤੇ ਸਤਾਰਾਂ ਅਠਾਰਾਂ ਦਾ ਭਾਅ ਜਿਹੜਾ ਰਿਹਾ ਉਹ ਛਿਆਲੀ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਰਿਹਾ। ਗਿਆਰਾਂ ਇੱਕੀ ਇੱਥੇ ਉਣੰਜਾ ਸੌ ਸੱਠ ਰੁਪਏ ਪ੍ਰਤੀ ਕੁਆਂਟਲ ਜਿਹੜੀ ਵਿਕੀ ਹੈ ਜੀ। ਤੇ ਰਤੀਆ ਮੰਡੀ ਦੀ ਗੱਲ ਕਰ ਲੈਂਦੇ ਹਾਂ, ਇੱਥੇ ਚੌਦਾਂ ਸੌ ਇੱਕ ਦਾ ਭਾਅ ਸੰਤਾਲੀ ਸੌ ਪਝੱਤਰ ਰੁਪਏ ਪ੍ਰਤੀ ਕੁਆਂਟਲ ਰਿਹਾ ਤੇ ਪੰਦਰਾਂ ਸੌ ਨੌ ਦਾ ਭਾਅ ਜਿਹੜਾ ਰਿਹਾ ਉਹ ਚਾਰ ਹਜ਼ਾਰ ਗਿਆਰਾਂ ਰੁਪਏ ਪ੍ਰਤੀ ਕੁਆਂਟਲ ਰਿਹਾ। ਅਠਾਰਾਂ ਛਿਆਸੀ ਇੱਥੇ ਵਿਕੀ ਆ ਪੰਤਾਲੀ ਸੌ ਪੰਤਾਲੀ ਰੁਪਏ ਪ੍ਰਤੀ ਕੁਆਂਟਲ। ਸਰਸਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਭਾਅ ਉਨਤਾਲੀ ਸੌ ਰੁਪਏ ਪ੍ਰਤੀ ਕੁਆਂਟਲ ਰਿਹਾ। ਟੋਹਾਣਾ ਮੰਡੀ ਦੀ ਜੇਕਰ ਗੱਲ ਕਰੀਏ ਤਾਂ ਇੱਥੇ ਜਿਹੜਾ ਸੋਲਾਂ ਸੌ ਬਾਨਵੇਂ ਦਾ ਭਾਅ ਉਨਤਾਲੀ ਸੌ ਰੁਪਏ ਪ੍ਰਤੀ ਕੁਆਂਟਲ ਰਿਹਾ। ਸਤਾਰਾਂ ਅਠਾਰਾਂ ਦਾ ਭਾਅ ਜਿਹੜਾ ਰਿਹਾ ਉਹ ਛਿਆਲੀ ਸੌ ਪੱਚੀ ਰੁਪਏ ਪ੍ਰਤੀ ਕੁਆਂਟਲ ਰਿਹਾ ਜੀ। ਤੇ ਅਠਾਰਾਂ ਪਚਾਸੀ ਦਾ ਭਾਅ ਇੱਥੇ ਸੰਤਾਲੀ ਸੌ ਪੱਚੀ ਰੁਪਏ ਤੇ ਅਠਾਰਾਂ ਸੰਤਾਲੀ ਦਾ ਭਾਅ ਉਨਤਾਲੀ ਸੌ ਰੁਪਏ ਪ੍ਰਤੀ ਕੁਆਂਟਲ ਜਿਹੜਾ ਅੱਜ ਇਹਨਾਂ ਮੰਡੀ ਇਸ ਮੰਡੀ ਦੇ ਵਿੱਚ ਰਿਹਾ। ਇਸ ਤਰ੍ਹਾਂ ਹੀ ਕੈਥਲ ਮੰਡੀ ਦੀ ਗੱਲ ਕਰੀਏ ਤਾਂ ਸਤਾਰਾਂ ਅਠਾਰਾਂ ਦਾ ਭਾਅ ਸੰਤਾਲੀ ਸੌ ਰੁਪਏ ਪ੍ਰਤੀ ਕੁਆਂਟਲ ਰਿਹਾ ਤੇ ਬਾਸਮਤੀ ਦਾ ਭਾਅ ਜਿਹੜਾ ਰਿਹਾ ਉਹ ਤਰੇਹਠ ਸੌ, ਮਾਫ ਕਰਨਾ, ਖੈਰ ਮੰਡੀ ਦੇ ਵਿੱਚ ਜਿਹੜਾ ਅਠਾਰਾਂ ਸੰਤਾਲੀ ਦਾ ਭਾਅ ਸੈਂਤੀ ਸੌ ਬਾਹਠ ਰੁਪਏ ਪ੍ਰਤੀ ਕੁਆਂਟਲ ਰਿਹਾ ਤੇ ਗਿਆਰਾਂ ਇੱਕੀ ਇੱਥੇ ਵਿਕੀ ਆ ਪੰਤਾਲੀ ਸੌ ਇਕਵੰਜਾ ਰੁਪਏ ਪ੍ਰਤੀ ਕੁਆਂਟਲ। ਤਾਂ ਦੋਸਤੋ, ਇਹ ਸੀ ਅੱਜ ਦੀਆਂ ਮੰਡੀਆਂ ਦੇ ਭਾਅ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।